ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾਣਨਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਇੱਕ ਸਿਰਲੇਖ ਵਰਤਿਆ ਗਿਆ ਹੈ, ਬਾਈਸ ਚਉਪਦੇ ਤਥਾ ਪੰਚਪਦੇ। ਇਸ ਸਿਰਲੇਖ ਦਾ ਅਰਥ ਕੀ ਹੈ? ਇਸ ਤੋਂ ਭਾਵ ਹੈ ਕਿ ਜਿਹੜੇ ਭਗਤ ਕਬੀਰ ਜੀ ਵੱਲੋਂ ਸ਼ਬਦ ਉਚਾਰਨ ਕੀਤੇ ਗਏ ਹਨ, ਉਹਨਾਂ ਦੀ ਗਿਣਤੀ ਬਾਈ ਹੈ, ਜਿਨ੍ਹਾਂ ਅੰਦਰ ਚੌਪਦਿਆਂ ਵਾਲੇ ਸ਼ਬਦ ਤੇ ਪੰਜ ਪਦਿਆਂ ਵਾਲੇ ਸ਼ਬਦ ਦਰਜ ਹਨ। ਭਾਵ ਕਿ ਇਸ ਸਿਰਲੇਖ ਤੋਂ ਪਹਿਲਾਂ ਜਿਹੜੇ ਸ਼ਬਦ ਦਰਜ ਨੇ, ਉਹਨਾਂ ਅੰਦਰ ਚੌਪਦੇ ਤੇ ਪੰਜ ਪਦਿਆਂ ਵਾਲੇ ਸ਼ਬਦ ਨੇ। ਭਾਵ ਜਦੋਂ ਦਰਸ਼ਨ ਕਰਾਂਗੇ ਨਾ, ਵੇਖਣ ਨੂੰ ਮਿਲੇਗਾ ਕਿ ਚੌਪਦੇ ਤੇਰਾਂ ਤੇ ਪੰਜ ਪਦਿਆਂ ਦੀ ਗਿਣਤੀ ਨੌਂ ਮਿਲੇਗੀ। ਭਾਵ ਤੇਰਾਂ ਤੇ ਨੌਂ ਤੋਂ ਪਲੱਸ ਕਰਕੇ ਵੇਖੀਏ ਤੇ ਬਣਦੇ ਨੇ ਬਾਈ, ਭਾਵ ਬਾਈ ਬਣਦੇ ਨੇ। ਹੁਣ ਜਿਹੜਾ ਅੱਗੇ ਸ਼ਬਦ ਹੈ ਆਸਾ ਸ੍ਰੀ ਕਬੀਰ ਜੀਓ ਕੇ ਤਿਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਇਸ ਦਾ ਭਾਵ ਹੈ ਕਿ ਜਿਹੜੇ ਅੱਗੇ ਸ਼ਬਦ ਆਉਣਗੇ, ਅੱਗੇ ਤਿੰਨ ਪਦਿਆਂ ਵਾਲੇ ਸ਼ਬਦ, ਉਹਨਾਂ ਦੀ ਕੁੱਲ ਗਿਣਤੀ ਹੋਵੇਗੀ ਅੱਠ ਅਤੇ ਉਸ ਤੋਂ ਬਾਅਦ ਵਿੱਚ ਦੋ ਤੁਕੇ, ਭਾਵ ਜਿਸ ਪਦ ਅੰਦਰ ਦੋ ਤੁਕਾਂ ਹੋਣਗੀਆਂ ਉਹ ਸ਼ਬਦ ਆਉਣਗੇ ਸੱਤ, ਤੇ ਜਿਸ ਪਦ ਅੰਦਰ ਇੱਕ ਤੁਕ ਹੋਵੇਗੀ, ਭਾਵ ਜਿਸ ਚਰਨ ਨੂੰ ਇੱਕ ਤੁਕ ਵਿੱਚ ਪੜ੍ਹਨਾ ਹੈ, ਉਹ ਇੱਕ ਸ਼ਬਦ ਆਵੇਗਾ। ਇਹ ਸਿਰਲੇਖ ਜਿਹੜਾ ਹੈ, ਇਹ ਸ਼ਬਦਾਂ ਦੀ ਗਿਣਤੀ ਦਾ ਲਖਾਇਕ ਹੈ। ਇਹ ਸਾਨੂੰ ਜਾਣਕਾਰੀ ਦਿੰਦਾ ਹੈ ਕਿ ਭਗਤ ਕਬੀਰ ਜੀ ਦੇ ਕਿੰਨੇ ਸ਼ਬਦ ਹੁਣ ਤੱਕ ਆ ਚੁੱਕੇ ਨੇ ਤੇ ਅੱਗੇ ਕਿੰਨੇ ਸ਼ਬਦ ਆਉਣਗੇ। ਇਸ ਕਰਕੇ ਸਾਧ ਸੰਗਤ, ਇਹ ਸਿਰਲੇਖ ਵਰਤਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।